ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Dandiwal ਤੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ। ਕਣਕ ਦੀ ਜਿਹੜੀ ਬਿਜਾਈ ਹੈ, ਤੁਹਾਨੂੰ ਪਤਾ ਸ਼ੁਰੂ ਹੋ ਰਹੀ ਹੈ। ਉਹਦੇ ਵਿੱਚ ਜਿਹੜੀ ਕਣਕ ਪਾਈ ਜਾਂਦੀ ਹੈ, ਉਹਦੇ ਵਿੱਚ DAP ਜਿਹੜੀ ਉਹ ਰਲਾਈ ਜਾਂਦੀ ਹੈ ਜੀ। ਕਿੰਨਾ ਬੀ ਪੈਂਦਾ, ਕਿੰਨੀ DAP ਪੈਂਦੀ ਆ, ਤੁਹਾਨੂੰ ਆਪਾਂ ਸਾਰੀ ਗੱਲ ਦੱਸਾਂਗੇ। ਹਾਂਜੀ, ਅਸੀਂ ਜਿਹੜੇ ਆਪਣੇ ਵਾਹਣ ਨੇਗੇ, ਉਹਦੇ ਵਿੱਚ 45 ਕਿੱਲੋ ਆ ਜਿਹੜਾ ਬੀ ਪਾਉਣੇ ਹੁੰਦੇ ਆ ਕਣਕ ਦਾ। ਤੋਲ ਕੇ ਜਿਹੜੀ ਇਹ ਪਾਈ ਜਾਂਦੀ ਹੈਗੀ ਰੇਹ ਤੇ ਕਣਕ। 45 ਕਿੱਲੋ ਕਣਕ ਦੇ ਵਿੱਚ ਜੀ ਆਪਾਂ 50 ਕਿੱਲੋ ਜਿਹੜੀ DAP ਉਹ ਰਲਾਉਣੇ ਆਗੇ, ਰਲਾ ਕੇ ਜਿਹੜੀ ਚੰਗੀ ਤਰ੍ਹਾਂ ਪਾ ਦਿੰਦੇ ਹੁੰਦੇ ਆਗੇ। ਤੇ DAP ਹੈ ਜਿਹੜੀ ਬਹੁਤ ਮੁਸ਼ਕਲ ਦੇ ਨਾਲ ਮਿਲੀ ਹੈ ਜੀ। ਸਾਡੇ ਹਰਿਆਣੇ ਦੇ ਵਿੱਚ ਤਾਂ ਫਿਰ ਵੀ ਹਜੇ ਮਿਲ ਜਾਂਦੀ ਹੈ, ਪੰਜਾਬ ਦੇ ਵਿੱਚ ਤਾਂ ਜਿਹੜਾ ਇਹਦਾ ਬਹੁਤ ਹੀ ਮੰਦਾ ਹਾਲ ਹੈ ਜੀ। ਤੇ ਉਸ ਤੋਂ ਬਾਅਦ ਹੁਣ ਇੱਥੇ 45 ਕਿੱਲੋ ਕਣਕ ਦੇ ਵਿੱਚ 50 ਕਿੱਲੋ DAP ਰਲਾਈ ਜਾ ਰਹੀ ਹੈ ਜੀ। ਹਾਂਜੀ, ਇੱਧਰ ਮੇਰੇ ਕੰਮਾਂ ਨੂੰ ਵੀ ਆ ਜਿਹੜਾ ਅੱਧੀ ਰਾਤ ਹੋ ਜਾਂਦੀ ਹੈਗੀ। ਪਤਾ ਨਹੀਂ ਕੀ ਹੋਇਆ, ਕਿੰਨਾ ਮਰਜ਼ੀ ਭੱਜ ਦੌੜ ਆ ਜਿਹੜੀ ਕਰ ਲਈਏ, ਪਰ ਕੰਮ ਆ ਜਿਹੜੇ ਅੱਧੀ ਰਾਤ ਤੱਕ ਨਹੀਂ ਲੋਟ ਆਉਂਦੇ ਹੈਗੇ ਗੇ। ਸਾਡੇ ਮੀਆਂ ਬੀਬੀ ਦੇ ਕੰਮ ਜਮੀ ਨਹੀਂ ਲੋਟ ਆਉਂਦੇ, ਪਤਾ ਨਹੀਂ ਕੀ ਤਾਂ ਗੱਲ ਹੋ ਰਹੀ ਆ। ਗੱਲ ਤਾਂ ਕੀ ਹੋਣੀ ਸੀ, ਬਸ ਦਿਨ ਆ ਜਿਹੜੇ ਛੋਟੇ ਹੋ ਗਏ ਆ, ਕੰਮ ਆ ਜਿਹੜਾ ਹੁਣ ਪਸ਼ੂਆਂ ਦਾ ਮੈਨੂੰ ਇਕੱਲੀ ਨੂੰ ਕਰਨਾ ਪੈਂਦਾ ਗਾ। ਤੇ ਖੇਤਾਂ ਦਾ ਕੰਮ ਸ਼ੁਰੂ ਹੋਣ ਦੇ ਕਾਰਨ ਹੀ ਜਿਹੜਾ ਘਰ ਦਾ ਪਸ਼ੂਆਂ ਦਾ ਕੰਮ ਆ ਖੇਤੀ ਇਕੱਲਾ ਕਰਨਾ ਪੈਂਦਾ, ਇਕੱਲਿਆਂ ਨੂੰ ਕਰਨਾ ਪੈਂਦਾ ਗਾ। ਇਸ ਲਈ ਜਿਹੜੀ ਆ ਵੀ ਰਾਤ ਹੋ ਜਾਂਦੀ ਆ। ਇੱਥੇ ਤੁਸੀਂ ਦੇਖ ਰਹੇ ਹੋਗੇ ਅੱਧੀ ਰਾਤ ਹੋ ਰਹੀ ਆ। ਤੇ ਬਾਕੀ ਕੰਮ ਜਿਹੜਾ ਆਪਾਂ ਕਰ ਲਿਆ ਸੀ, ਪਸ਼ੂ ਪਰਾਂ ਕਰਤੇ, ਬਸ ਇਕੱਲਾ ਨੀਰਾ ਪਾਉਣ ਵਾਲਾ ਰਹਿ ਗਿਆ, ਕਿਉਂਕਿ ਸਵੇਰੇ ਉੱਠ ਕੇ ਜਿਹੜਾ ਨੀਰਾ ਪਾਉਣਾ ਬਹੁਤ ਔਖਾ ਗਾ। ਇਸ ਲਈ ਮੈਂ ਸ਼ਾਮ ਨੂੰ ਹੀ ਪਾ ਕੇ ਰੱਖ ਦਿੰਦੀ ਹੁੰਦੀ ਹੈਗੀ। ਤੇ ਸਵੇਰੇ ਬਸ ਇਕੱਲਾ ਉੱਠ ਕੇ ਸਿੱਧਾ ਆਪਾਂ ਪਸ਼ੂ ਬੰਨ੍ਹ ਦਿੰਦੇ ਹੁੰਦੇ। ਇੱਧਰ ਤੁਸੀਂ ਦੇਖ ਰਹੇ ਹੋ ਆਪਣੇ ਪਸ਼ੂ ਜਿਹੜੇ ਖੜ੍ਹੇ ਨੇ। ਹਨੇਰਾ ਜਿਹੜਾ ਬਹੁਤ ਜ਼ਿਆਦਾ ਹੋ ਗਿਆ। ਤੇ ਰਾਤ ਨੂੰ ਬੀ ਵੀ ਇਸ ਲਈ ਰਲਾਇਆ ਜੀ ਕਿਉਂਕਿ ਸਵੇਰੇ ਤੜਕੇ ਸੁਨੇਹਾ ਬੀਜ ਕੇ ਆਉਣੀ ਹੈਗੀ, ਤੇ ਤਾਂ ਕਰਕੇ ਜਿਹੜੇ ਰਾਤ ਨੂੰ ਬੀ ਰਲਾ ਰਹੇ ਹਾਂ, ਕਿਉਂਕਿ ਸਵੇਰੇ ਹੀ ਕੱਲ੍ਹ ਨੂੰ ਜਿਹੜੀ ਪਾਣੀ ਦੀ ਵਾਰੀ ਹੈਗੀ, ਇਸ ਲਈ ਸ਼ਾਮ ਨੂੰ ਜਿਹੜਾ ਆਪਾਂ ਬੀ ਰਲਾ ਕੇ ਰੱਖਤਾ।
ਨੀਰਾ ਵੀ ਜਿਹੜਾ ਇੱਥੇ ਆਪਾਂ ਰਲਾ ਦਿੱਤਾ ਹੈਗਾ ਜੀ। ਤੇ ਹੁਣ ਆਪਾਂ ਇਹ ਜਿਹੜੇ ਆਪਣੇ ਛੋਟੇ ਕੱਟੇ ਵੱਛੇ ਆ ਉਹਨਾਂ ਨੂੰ ਪਾਉਣੇ ਹੁੰਦੇ ਆ। ਸਵੇਰੇ ਪਤਾ ਨਹੀਂ ਕੀ ਗੱਲ ਜੀ, ਟੋਕਰਾ ਚੱਕਣਾ ਬਹੁਤ ਮੁਸ਼ਕਲ ਲੱਗਦਾ। ਹੁਣ ਉੱਥੇ ਕੱਟੇ ਵੱਛੇ ਜਿਹੜੇ ਉਹ ਬੰਨੇ ਪਏ ਆ, ਇਸ ਲਈ ਸਵੇਰੇ ਪਾਉਣਾ, ਤਾਂ ਕਰਕੇ ਆਪਾਂ ਜਿਹੜੇ ਟੋਕਰਾ ਭਰ ਕੇ ਰੱਖਤਾ। ਸਵੇਰੇ ਤਾਂ ਢੂਈ ਜਮੀ ਨਹੀਂ ਮੁੜਦੀ ਹੈਗੀ ਜੀ। ਭਰ ਕੇ ਰੱਖਤਾ, ਬਸ ਚੱਕ ਕੇ ਆਪਾਂ ਹੀ ਲਟਾ ਦਾਂਗੇ। ਤੇ ਇਸ ਤਰ੍ਹਾਂ ਜਿਹੜੇ ਛੋਟੇ ਛੋਟੇ ਕੰਮ ਆ ਜੀ ਬਿਲਕੁਲ ਵੀ ਲੋਟ ਨਹੀਂ ਆਉਂਦੇਗੇ। ਬਸ ਹੁਣ ਤਾਂ ਜੀ ਸਿਰਫ 10 ਦਿਨ ਹੋਰ ਹੈ, ਜਿਹੜਾ ਜ਼ੋਰ ਆ ਕੰਮ ਦਾ 10 ਕੁ ਦਿਨ ਹੀ ਹੈਗਾ। ਉਸ ਤੋਂ ਬਾਅਦ ਤਾਂ ਜਿਹੜੇ ਵਿਹਲੇ ਹੋ ਜਾਂਗੇ। ਇੱਕ ਕਈ ਵਿਆਹ ਜਿਹੇ ਆ ਰਹੇ ਆ ਜੀ ਵਿੱਚ, ਵਿਆਹਾਂ ਦਾ ਵੀ ਜਿਹੜਾ ਹੈ ਨਾ ਜ਼ੋਰ ਚੱਲ ਰਿਹਾ ਹੈਗਾ। ਕੰਮ ਨੂੰ ਕਵੇਲਾ ਹੋਣ ਦਾ ਵੀ ਇਹੀ ਕਾਰਨ ਹੈ ਜੀ, ਪਹਿਲਾਂ ਆਪਾਂ ਵੀ ਮੰਡੀ ਵਗ ਗਏ ਸੀਗੇ ਦਿਨੇ, ਤਾਂ ਕਰਕੇ ਜਿਹੜਾ ਥੋੜ੍ਹਾ ਜ਼ਿਆਦਾ ਕਵੇਲਾ ਹੋ ਗਿਆ। ਤੇ ਕਿਉਂਕਿ ਮੰਡੀ ਕਵੇਲੇ ਆਏ ਜੀ, ਫਿਰ ਆ ਕੇ ਕਵੇਲੇ ਧਾਰਾਂ ਕੱਢੀਆਂ। ਤੇ ਇਸ ਤਰ੍ਹਾਂ ਜਿਹੜਾ ਕੰਮਾਂ ਨੂੰ ਬਸ ਟਾਈਮ ਹੋ ਜਾਂਦਾ ਗਾ ਵੇਲਾ ਕਵੇਲਾ, ਪਰ ਆਪਾਂ ਨੂੰ ਕੋਈ ਵੇਲਾ ਕਵੇਲਾ ਨਹੀਂ ਲੱਗਦਾ ਜੀ। ਕੰਮਾਂ ਦਾ ਜਿਹੜਾ ਟਾਈਮ ਹੁੰਦਾ ਬਸ ਠੀਕ ਹੈ, ਕਰੀ ਜਾਂਦੇ ਹਾਂ। ਲਓ ਜੀ, ਲਾਈਟ ਆਪਾਂ ਕਰ ਦਿੱਤੀ ਆ ਆਫ। ਤੇ ਇੱਧਰ ਆਪਾਂ ਦੁਬਾਰੇ ਆ ਗਏ ਹਾਂ ਜੀ ਬੀਰ ਲਾਉਣ, ਕਿਉਂਕਿ ਜੀ ਇਹਨਾਂ ਦੀ ਢੂਹੀ ਜਿਹੜੀ ਬਹੁਤ ਜ਼ਿਆਦਾ ਦੁਖਦੀ ਹੈਗੀ। ਵਾਹਵਾ ਬੀਰ ਲਾਤਾ ਜੀ ਇਹਨਾਂ ਨੇ 2 ਕਿੱਲਿਆਂ ਦਾ, ਤਾਂ ਕਰਕੇ ਕਹਿੰਦੇ ਢੂਹੀ ਦੁਖਣ ਲੱਗ ਗਈ। ਮੈਂ ਕਿਹਾ ਚੱਲ ਆਪਾਂ ਹੋਰ ਤਾਂ ਕੁਛ ਨਹੀਂ ਜੀ, ਮਾੜੀ ਮੋਟੀ ਹੈਲਪ ਹੀ ਕਰ ਸਕਦੇ ਹਾਂ, ਹੈ ਨਾ। ਪਤਾ ਨਹੀਂ ਜੀ ਢੂਹੀਆਂ ਨੂੰ ਅੱਜ ਕੱਲ੍ਹ ਕੀ ਹੋਇਆ ਰਹਿੰਦਾ ਗਾ, ਢੂਹੀ ਜਿਹੜੀ ਹਰੇਕ ਦੀ ਦੁਖਦੀ ਹੈਗੀ, ਜੇ ਕੋਡੇ ਕੋਡੇ ਆਪਾਂ ਰਲਾਉਣੇ ਆ, ਹੈ ਨਾ, ਤਾਂ ਕਰਕੇ ਜਿਹੜੀ ਢੂਹੀ ਦੁਖਣ ਲੱਗ ਜਾਂਦੀ ਆ। ਇੱਥੇ ਮੇਰੇ ਤੋਂ ਜਿਹੜੀ ਪੱਲੀ ਆ ਉਹ ਇਕੱਠੀ ਹੋ ਗਈ ਸੀਗੀ, ਤੇ ਮੈਂ ਕਿਹਾ ਚੱਲ ਮੈਂ ਹੈਲਪ ਕਰ ਦਿੰਦੀ ਹਾਂ ਜੀ, ਢੂਹੀ ਦੁਖਦੀ ਹੈ ਤਾਂ ਦਮ ਲੈਣ ਲੱਗ ਗਏ, ਬਹਿ ਗਏ। ਦੇਖੋ ਜੀ, ਹੈਲਪ ਕਰਨ ਨਾਲ ਕੁਛ ਨਹੀਂ ਹੁੰਦਾ, ਹੈ ਨਾ, ਕੋਈ ਕੰਮ ਨਹੀਂ ਬੁੜੀਆਂ ਦਾ ਹੁੰਦਾ, ਕੋਈ ਬੰਦਿਆਂ ਦਾ ਨਹੀਂ ਹੁੰਦਾ। ਹੈਲਪ ਹੈ ਜਿਹੜੀ ਕਰਨੀ ਚਾਹੀਦੀ ਹੈ ਇੱਕ ਦੂਜੇ ਦੀ, ਤੇ ਅਸੀਂ ਤਾਂ ਦੋਨੇ ਜੀ ਇੱਕ ਦੂਜੇ ਦੀ ਹੈਲਪ ਕਰਦੇ ਹੀ ਰਹਿੰਦੇ ਹਾਂ। ਅਸੀਂ ਕਦੇ ਇਹ ਨਹੀਂ ਸੋਚਿਆ ਵੀ ਇਹ ਬੁੜੀਆਂ ਦਾ ਕੰਮ ਹੈ ਜਾਂ ਬੰਦਿਆਂ ਦਾ। ਹੁਣ ਆਪਾਂ ਇੱਥੇ ਜਿਹੜਾ ਚੰਗੀ ਤਰ੍ਹਾਂ ਸਾਰਾ ਬੀਜ ਉਹ ਰਲਾ ਲਵਾਂਗੇ। ਹਾਂਜੀ, ਇੱਥੇ ਇਹ ਜਿਹੜੀ ਵੀਡੀਓ ਕਲਿੱਪ ਹੈਗੀ, ਇਹ ਅਗਲੇ ਦਿਨ ਸਵੇਰ ਦੀ ਹੈ। ਸਵੇਰੇ ਸੁਨੇਹਾ ਜਿਹੜੀ ਉੱਠਣ ਸਾਰ ਆਪਣੇ ਆ ਜਿਹੜੀ ਕਣਕ ਦੀ ਬਿਜਾਈ ਕਰਨ ਗਏ ਸੀਗੇ, ਇਹ ਵੀਡੀਓ ਕਲਿੱਪ ਉਹਦੀ ਹੈਗੀ, ਕਿਉਂਕਿ ਜੀ ਸ਼ਾਮ ਨੂੰ ਆਪਣੀ ਕਣਕ ਦੀ ਵਾਰੀ ਆ। ਇਹ ਆਪਣੇ ਬੀਜ ਰਹੇ ਨੇ ਕਣਕ, ਇਹ ਬੀਜ ਦਾ ਹਿਸਾਬ ਐਂ ਹੁੰਦਾ ਜੀ, ਜਿਹੜੇ ਕਹਿੰਦੇ ਸੁਪਰ ਸੀਟਰ ਆ ਹੈ ਨਾ, ਉਹ ਤਾਂ ਜ਼ਿਆਦਾ ਵੀ ਪਾਉਂਦਾ ਗਾ, ਉਹ ਤਾਂ 5-7 ਕਿੱਲੋ ਵੱਧ ਹੀ ਪਾਉਂਦਾ ਗਾ। ਅਤੇ ਜਿਹੜੀ ਇਹ ਕਣਕ ਦੀ ਬਿਜਾਈ ਮਸ਼ੀਨ ਨਾਲ ਬੀਜਣੀ ਹੈ ਜੀ, ਇਹ ਤਾਂ ਬਸ ਆਪਾਂ 45 ਕਿੱਲੋ 50 ਵੀ ਪਾ ਲੈਂਦੇ ਹਾਂ ਜੀ ਕਈ ਵਾਰ, ਕਿਉਂਕਿ ਜੀ ਬੀਜ ਦਾ ਹਿਸਾਬ ਵੀ ਹੁੰਦਾ ਹੈ ਨਾ, ਬੀਜ ਵੀ ਕੋਈ ਵੱਧ ਫਟਾਰ ਕਰਦਾ ਹੁੰਦਾ, ਕੋਈ ਘੱਟ ਕਰਦਾ ਹੁੰਦਾ ਗਾ। ਬਾਕੀ ਪਾਣੀਆਂ ਦਾ ਵੀ ਫਰਕ ਹੁੰਦਾ ਜੀ, ਕਿਤੇ ਪਾਣੀ ਖਾਰੇ ਹੁੰਦੇ ਆ ਹੈ ਨਾ, ਕਿਤੇ ਵਧੀਆ ਹੁੰਦੇ ਨੇ। ਬੀਜ ਜਿਹੜਾ ਆਪੋ ਆਪਣੇ ਹਿਸਾਬ ਨਾਲ ਪੈਂਦਾ ਹੁੰਦਾ, DAP ਜਿਹੜੀ ਆਪਣੇ ਆਪਣੇ ਵਾਹਣਾਂ ਦੇ ਹਿਸਾਬ ਨਾਲ ਪੈਂਦੀ ਹੁੰਦੀ ਹੈ, ਕਿੱਥੇ ਵੱਧ ਕਿੱਥੇ ਘੱਟ ਚਾਹੀਦੀ ਹੈ। ਅਤੇ ਇਹ ਮੈਂ ਤੁਹਾਨੂੰ ਆਪਣੇ ਹਿਸਾਬ ਨਾਲ ਦੱਸਿਆ ਜੀ, ਆਪਣੇ ਜਿਹੜੀ 45 ਕਿੱਲੋ ਕਣਕ ਦੇ ਵਿੱਚ 50 ਕਿੱਲੋ DAP ਪੈਂਦੀ ਆ। ਅਤੇ ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਦੀ ਵੀਡੀਓ ਕਲਿੱਪ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ।